ਲਾ ਜੀ, ਕਿੰਨਾ ਕੁ ਜੇਬ ਤੇ ਅਸਰ ਪਿਆ? ਸਬਜ਼ੀਆਂ ਮਹਿੰਗੀਆਂ ਹੋ ਗਈਆਂ ਕਹਿੰਦੇ।
ਵਾਧੂ ਮਹਿੰਗੀਆਂ ਸਬਜ਼ੀਆਂ।
ਆ ਟਮਾਟਰ ਨਹੀਂ ਚਿਹਰੇ ਲਾਲ ਕਰਦੇ ਹੈਗੇ ਕਹਿੰਦੇ।
ਪਰ ਜਿਨ ਟਮਾਟਰ ਨੇ ਵਾਹਵਾ ਲਾਲ ਕੀਤਾ, ਐ ਗੱਲਾਂ ਲਾਲ ਹੋਈਆਂ ਹੋਈਆਂ। ਸ਼ਾਰਟੇਜ ਕਰਤੀ, ਸਪਲਾਈ ਘਟਾਤੀ ਨੇ, ਡਿਮਾਂਡ ਵਧੀ ਹੋਈ ਹੈ, ਰੇਟ ਵਧਣਾ ਹੀ ਵਧਣਾ, ਸਿੱਧੀ ਜੀ ਗੱਲ ਹੈ।
ਪਿਆਜ਼ ਨੇ ਅੱਖਾਂ 'ਚ ਹੰਝੂ ਕੱਢੇ, ਹੁਣ ਟਮਾਟਰ ਚਿਹਰਾ ਲਾਲ ਕਰ ਰਹੇ।
ਹਾਂ, ਹੌਲੀ ਹੌਲੀ ਨਿੰਬੂ ਵੀ ਕਰੇਗਾ, ਸਾਰੇ ਕਰਨਗੇ, ਕੋਈ ਚੀਜ਼ ਬਚੇਗੀ ਨਹੀਂ ਇੱਧਰ।
ਕਿਉਂਕਿ ਬਰਸਾਤਾਂ ਅੱਗੇ ਆਉਣੀਆਂ, ਕੁਛ ਪਿਆਜ਼ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ ਅਤੇ ਬਾਕੀ ਸਬਜ਼ੀਆਂ ਦੇ ਵੀ ਰੇਟ ਬਹੁਤ ਵਧਾ ਰੱਖੇ ਹੋਏ ਆ ਕਾਫੀ ਹੁਣ ਤਾਂ।
ਅੱਛਾ, ਕੀ ਲੱਗਦਾ ਹੈ ਕਿ ਕੀ ਵਜ੍ਹਾ ਹੋ ਸਕਦੀ ਹੈ, ਜਮਾਖੋਰੀ ਜਾਂ ਫਿਰ ਬਾਰਿਸ਼?
ਬਾਰਿਸ਼ ਕਰਕੇ ਜ਼ਿਆਦਾ।
ਹਾਂ।
ਹਾਂ।
ਸਤਿ ਸ਼੍ਰੀ ਅਕਾਲ ਜੀ, Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮਹਿੰਗਾਈ ਇਸ ਸਮੇਂ ਪੂਰੇ ਸਿਖਰਾਂ ਤੇ ਹੈਗੀ ਹੈ। ਮਾਨਸੂਨ ਦੀ ਆੜ ਦੇ ਵਿੱਚ ਜਿਹੜੀ ਕਿ ਹੁਣ ਸਬਜ਼ੀ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਬਰਸਾਤ ਜੇ ਕਈ ਥਾਵਾਂ ਦੇ ਉੱਪਰ ਕਾਫੀ ਜ਼ਿਆਦਾ ਪੈ ਰਹੀ ਹੈਗੀ, ਜਿਸ ਕਰਕੇ ਸਬਜ਼ੀਆਂ ਦੀ ਸਪਲਾਈ ਪ੍ਰਭਾਵਿਤ ਹੋਈ ਹੈ। ਪਰ ਇਸ ਸਭ ਦਾ ਜਿਹੜਾ ਫਾਇਦਾ ਹੈਗਾ ਉਹ ਆੜ੍ਹਤੀਆਂ ਅਤੇ ਲੋਕਲ ਦੁਕਾਨਦਾਰਾਂ ਦੇ ਵੱਲੋਂ ਚੱਕਿਆ ਜਾ ਰਿਹਾ ਹੈ, ਪਰ ਦੂਜੇ ਪਾਸੇ ਆਮ ਜਨਤਾ ਦੀ ਜੇਬ ਦੇ ਉੱਪਰ ਕਾਫੀ ਜ਼ਿਆਦਾ ਅਸਰ ਪੈ ਰਿਹਾ ਹੈਗਾ। ਇਸ ਵੇਲੇ ਅਸੀਂ ਚੰਡੀਗੜ੍ਹ ਦੀ ਗ੍ਰੀਨ ਮਾਰਕੀਟ ਦੇ ਵਿੱਚ ਮੌਜੂਦ ਹਾਂ। ਦੇਖ ਸਕਦੇ ਹੋ ਕਿ ਜਿੱਥੇ ਲਗਾਤਾਰ ਜਿਹੜੀਆਂ ਕਿ ਇੱਥੇ ਸਬਜ਼ੀ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ। ਖਾਸ ਗੱਲ ਇਹ ਹੈ ਕਿ ਜਿਹੜਾ ਵੀਹ ਤੋਂ ਤੀਹ ਰੁਪਏ ਕਿਲੋ ਵਾਲਾ ਟਮਾਟਰ ਸੀ, ਉਹ ਇਸ ਸਮੇਂ ਪੰਜਾਹ ਤੋਂ ਸੱਠ ਰੁਪਏ ਕਿਲੋ ਤੱਕ ਵਿਕ ਰਿਹਾ ਤੇ ਦਸ ਤੋਂ ਪੰਦਰਾਂ ਰੁਪਏ ਵਾਲੇ ਆਲੂ ਦੀ ਕੀਮਤ ਹੁਣ ਤੀਹ ਤੋਂ ਚਾਲੀ ਰੁਪਏ ਤੱਕ ਪਹੁੰਚ ਚੁੱਕੀ ਹੈ। ਹੋਰ ਕੀ ਸਬਜ਼ੀਆਂ ਦੇ ਅ, ਰੇਟ ਹੈਗੇ ਨੇ, ਜਾਣਦੇ ਆ। ਭਾਈ, ਲਸਣ ਕਿਆ ਰੇਟ ਹੈ?
लहसुन सर सत्तर का पाइया हो गया, ये साठ का पाइया हो गया।
हाँ, और ओला?
आंवला पचास साठ का पाइया।
एकदम से दाम बढ़े या धीरे धीरे हुए?
नहीं, धीरे धीरे बढ़े, एकदम से नहीं बढ़े।
ਕਿ ਕਿੰਨਾ ਕੁ ਫਰਕ ਪੈ ਗਿਆ ਹੈਗਾ?
बीस तीस रुपये किलो का फर्क पड़ गया हर चीज़ों में।
ਹਾਂ ਹਾਂ ਕਿ
टमाटर में थोड़ा ज़्यादा पड़ गया। टमाटर तीस चालीस रुपये किलो एकदम सत्तर अस्सी रुपये किलो हो गया।
ਹੂੰ
टमाटर, घिया, तोरी, इन चीज़ों में ज़्यादा एकदम से रेट बढ़ गया।
ਤੇ ਵਿਕਰੀ ਤੇ ਵੀ ਕੁਛ ਅਸਰ ਪਿਆ?
बिक्री पर सर तो पड़ेगा सर, जब कम सौदा जब महंगा हो तो ग्राहक पूछने वाले ज़्यादा आते हैं, लेने वाले।
ਕੀ ਵਜ੍ਹਾ ਵਜ੍ਹਾ ਕੀ ਮੰਨਦੇ ਹੋ, ਕਿਉਂ ਰੇਟ ਵਧੇ ਨੇ?
बारिश हो जाती है वही नीचे ऊपर पहाड़ी सौदे आते हैं, हर साल महंगे बिकते हैं पहाड़ी सौदे।
ਹੂੰ
पिछले साल देखा नहीं टमाटर कितने रेट बिका था, छः सौ रुपये की रेट बिकी थी टमाटर की।
ਹੂੰ तो प्याज का क्या रेट चल रहा अभी?
प्याज भी ठीक है, वही पहले तीस था अब चालीस हो गया, अभी ज़्यादा नहीं बढ़ा, पाँच दस रुपये किलो फर्क पड़ा हर चीज़ पे, ज़्यादा नहीं।
ਹੂੰ ਤੋ ਬਾਕੀ ਤੀਹ ਤੋਂ ਚਾਲੀ ਰੁਪਏ ਦਾ ਜਿਹੜਾ ਕਿ ਪਰ ਸਬਜ਼ੀ ਦੇ ਮਗਰ ਜਿਹੜਾ ਰੇਟ ਦੇ ਵਿੱਚ ਇਜ਼ਾਫਾ ਹੋਇਆ, ਪਰ ਜ਼ਾਹਰ ਜੀ ਗੱਲ ਹੈ ਕਿ ਇਸ ਸਭ ਦੀਆਂ ਜਿਹੜੀਆਂ ਕੀਮਤਾਂ ਜੇਕਰ ਵਧਦੀਆਂ ਹੈਗੀਆਂ ਨੇ ਤਾਂ ਆਮ ਲੋਕਾਂ ਦੀ ਅ, ਜੇਬ ਦੇ ਉੱਪਰ ਇਸ ਦਾ ਅਸਰ ਪੈਣਾ ਸੁਭਾਵਿਕ ਹੈ। ਕੁਝ ਜਿਹੜੇ ਦੁਕਾਨਦਾਰ ਹੈਗੇ ਨੇ ਅ, ਅ, ਸਬਜ਼ੀ ਦੇ ਉੱਪਰ, ਜਿਹੜੇ ਕਿ ਇੱਥੇ ਦੁਕਾਨਦਾਰ ਸਬਜ਼ੀ ਖਰੀਦਣ ਲਈ ਆਏ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਕਿ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਜੇਬ ਦੇ ਉੱਪਰ ਜਿਹੜਾ ਕਿ ਅਸਰ ਪਿਆ ਹੈਗਾ ਆ। ਕੁਝ ਹੋਰ ਲੋਕਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਪਾਪਾ ਜੀ, ਕਿੰਨਾ ਕੁ ਰੇਟ ਵੱਧ ਗਿਆ ਹੈਗੇ ਸਬਜ਼ੀਆਂ ਦੇ?
ਸਬਜ਼ੀ ਦਾ ਕੋਈ ਰੇਟ ਨਹੀਂ ਵਧਿਆ ਜੀ।
ਹਾਂ।
ਕਿਸ ਚੀਜ਼ ਦਾ ਦੱਸੋ?
ਹਾਂ, ਟਮਾਟਰ ਬੜੇ ਬੜੇ ਮਹਿੰਗੇ ਹੋ ਗਏ ਨੇ।
ਟਮਾਟਰ ਤੇ ਚੱਲਦਾ ਹੀ ਰਹਿੰਦਾ, ਦੋ ਮਹੀਨੇ ਚੱਲਣਾ ਹੈ।
ਹਾਂ।
ਇਹ ਨਵਾਂ ਨਹੀਂ ਹੈ, ਦੋ ਮਹੀਨੇ ਚੱਲਣਾ ਹੈ।
ਅੱਛਾ, ਹੁਣ ਵੀਹ ਤੋਂ ਤੀਹ ਵਾਲਾ ਪੰਜਾਹ ਸੱਤਰ ਤੋਂ ਅੱਸੀ ਪਹੁੰਚ ਗਿਆ।
ਹਾਂਜੀ, ਇਹ ਦੋ ਮਹੀਨੇ ਹੀ ਰੇਟ ਰਹਿਣਾ ਹੈ।
ਤੇ ਇਹ ਰੇਟ ਨਹੀਂ ਵਧੇ ਹੈਗੇ?
ਇਹ ਹਰ ਸਾਲ ਹੁੰਦਾ ਸੱਤਰ ਅੱਸੀ ਸੌ ਹਰ ਸਾਲ।
ਹਾਂ, ਅੱਛਾ। ਹੂੰ ਤੇ ਹੋ ਗੋਭੀ ਦਾ ਕੀ ਰੇਟ ਹੈ?
ਗੋਭੀ ਅੱਸੀ ਨੱਬੇ ਸੌ।
ਹਾਂ, ਇਹ ਇਹ ਵੀ ਪੰਦਰਾਂ ਤੋਂ ਵੀਹ ਰੁਪਏ ਆਮ ਵਿਕਦੀ ਹੁੰਦੀ, ਸੱਤਰ ਅੱਸੀ ਸੌ ਹੋ ਗਏ।
ਨਹੀਂ ਨਹੀਂ, ਉਹ ਲੋਕਾਂ ਦੇ ਪਾੜੀ ਹੈ।
ਹਾਲਾਂਕਿ ਬਾਪੂ ਜੀ ਕਹਿ ਰਹੇ ਹੈਗੇ ਨੇ ਕਿ ਇਹ ਰੋਜ਼ਾਨਾ ਵਧਦੀਆਂ। ਅੰਬੀ ਦਾ ਕੀ ਰੇਟ ਹੈਗਾ ਜੀ?
ਅੰਬੀ ਦਾ ਤਿੰਨ ਸੌ, ਸਾਢੇ ਤਿੰਨ ਸੌ ਰੁਪਏ।
ਬੱਟੇ ਦੀ ਗੱਲ ਕਰ ਰਹੇ ਹੋ?
ਹਾਂ, ਸਾਢੇ ਪੰਜ ਕਿਲੋ, ਸਾਢੇ ਤਿੰਨ ਸੌ ਰਾਮ ਕੇਲਾ, ਰਾਮ ਕੇਲਾ ਜੀ।
ਅੱਛਾ, ਪੰਜ ਕਿਲੋ, ਹਾਂ, ਸਾਢੇ ਤਿੰਨ ਸੌ ਰੁਪਏ ਬੱਟਾ ਹੈ। ਹਾਂ, ਤੇ ਵਧੀਆ ਵਿਕਰੀ ਹੋ ਰਹੀ ਹੈ ਜਾਂ ਕੁਛ ਘੱਟ ਗਈ ਗਾਹਕੀ?
ਘਟ ਗਈ ਹੈ ਵਿਕਰੀ ਤਾਂ
ਹੂੰ ਹਾਲਾਂਕਿ ਅੰਬ ਦਾ ਸੀਜ਼ਨ ਅੰਬ ਦਾ ਸੀਜ਼ਨ ਹੈਗਾ, ਫਿਰ ਵੀ ਅੰਬ ਅੰਬੀਆਂ ਮਹਿੰਗੀਆਂ ਨੇ।
ਮਹਿੰਗਾਈ ਕਰਕੇ ਨਾ। ਹਾਂ, ਮਹਿੰਗੀ ਹੈ ਜੀ। ਆਮ ਕਮ ਆ ਰਿਹਾ ਨਾ ਬਰਸਾਤ ਕਰਕੇ ਨਾ, ਮਾਲ ਘੱਟ ਆ ਰਿਹਾ।
ਹਾਂ, ਅੱਛਾ। ਸੋ ਕਹਿੰਦੇ ਨੇ ਕਿ ਸਪਲਾਈ ਘੱਟ ਹੈਗੀ ਹੈ, ਜਿਸ ਕਰਕੇ ਰੇਟ ਜਿਹੜੇ ਕਿ ਵਧੇ ਹੋਏ ਹੈਗੇ ਨੇ। ਹੋਰ ਵੀ ਦੁਕਾਨਦਾਰਾਂ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲਾ ਜੀ, ਕਿੰਨਾ ਕੁ ਜੇਬ ਤੇ ਅਸਰ ਪਿਆ? ਸਬਜ਼ੀਆਂ ਮਹਿੰਗੀਆਂ ਹੋ ਗਈਆਂ ਕਹਿੰਦੇ,
ਵਾਧੂ ਮਹਿੰਗੀਆਂ ਸਬਜ਼ੀਆਂ,
ਤੇ ਬਜਟ ਹਿੱਲ ਗਿਆ।
ਬਜਟ ਤਾਂ ਹਿੱਲਣਾ ਹੀ ਸੀਗਾ।
ਹਾਂਜੀ, ਆ ਟਮਾਟਰ ਨਹੀਂ ਚਿਹਰੇ ਲਾਲ ਕਰਤੇ ਹੈਗੇ ਕਹਿੰਦੇ।
ਹੂੰ ਪਰ ਜਿਨ ਟਮਾਟਰ ਨੇ ਵਾਹਵਾ ਲਾਲ ਕੀਤਾ, ਐ ਗੱਲਾਂ ਲਾਲ ਹੋਈਆਂ ਹੋਈਆਂ।
ਇਹ ਇਹ ਰੇਟ ਬੜਾ ਵੱਧ ਗਿਆ ਹੈਗਾ, ਤੀਹ ਤੋਂ ਚਾਲੀ ਵਾਲਾ ਸੱਤਰ ਤੋਂ ਅੱਸੀ ਪਹੁੰਚ ਗਿਆ।
ਹਾਂ, ਤੇ ਸਰਕਾਰ ਤੋਂ ਹੋਰ ਉਮੀਦ ਵੀ ਕੀਤੀ ਕੀ ਜਾ ਕੀਤੀ ਜਾ ਸਕਦੀ ਹੈ?
ਹੂੰ
ਸਰਕਾਰਾਂ ਪਹਿਲਾਂ ਇਹਨੂੰ ਉਹ ਕਰਾ ਦਿੰਦੀਆਂ ਨੇ, ਕੀ ਕਹਿੰਦੇ ਨੇ, ਜਿਵੇਂ ਗੋਡਾਊਨਾਂ 'ਚ ਬੰਦ ਕਰਾਤਾ, ਸ਼ਾਰਟੇਜ ਕਰਤੀ, ਸਪਲਾਈ ਘਟਾਤੀ ਨੇ, ਡਿਮਾਂਡ ਵਧੀ ਹੋਈ ਹੈ, ਰੇਟ ਵਧਣਾ ਹੀ ਵਧਣਾ, ਸਿੱਧੀ ਜੀ ਗੱਲ ਹੈ।
ਹਾਂ, ਹੂੰ
ਇਹ ਜਾਣ ਕੇ ਕੀਤਾ ਜਾਂਦਾ, ਹਰ ਵਾਰੀ ਜਾਣ ਕੇ ਕੀਤਾ ਜਾਂਦਾ। ਐਸੀ ਕੋਈ ਗੱਲ ਹੈ ਨਹੀਂ ਕਿ ਵੀ ਮਹਿੰਗਾ ਕੋਈ, ਇਹ ਇਹ ਗੌਰਮੈਂਟ ਦੀਆਂ ਪਾਲਿਸੀਆਂ ਇੱਦਾਂ ਦੀਆਂ ਨੇ, ਕੀ ਕਰ ਸਕਦੇ ਆ।
ਕਹਿੰਦੇ ਪਹਿਲਾਂ ਪਿਆਜ਼ ਨੇ ਅੱਖਾਂ 'ਚ ਹੰਝੂ ਕੱਢੇ, ਹੁਣ ਟਮਾਟਰ ਚਿਹਰਾ ਲਾਲ ਕਰ ਰਿਹਾ।
ਹਾਂ, ਹੌਲੀ ਹੌਲੀ ਨਿੰਬੂ ਵੀ ਕਰੇਗਾ, ਸਾਰੇ ਕਰਨਗੇ, ਕੋਈ ਚੀਜ਼ ਬਚੇਗੀ ਨਹੀਂ ਇੱਦਾਂ।
ਹਾਂ ਹੂੰ
ਜਿਹਦੇ ਤੇ ਜ਼ੋਰ ਲੱਗ ਜਾਓ ਰੇਟ ਵਧਾ ਦਿੰਦੇ ਨੇ, ਸਪਲਾਈ ਘਟਾ ਦੇਣਗੇ, ਨੈਚੁਰਲ ਰੇਟ ਵਧੇਗਾ।
ਹਾਂ ਜੀ, ਬਾਕੀ ਇਹ ਗੱਲ ਸਹੀ ਹੈ ਕਿ ਜੇਕਰ ਸਪਲਾਈ ਘਟੇਗੀ ਤਾਂ ਰੇਟਾਂ ਦੇ ਵਿੱਚ ਇਜ਼ਾਫਾ ਹੋਣਾ ਸੁਭਾਵਿਕ ਹੈਗਾ। ਲੋਕ ਜਿੱਥੇ ਪਹਿਲਾਂ, ਆਂਟੀ ਕਿੰਨੇ ਕੁ ਮਹਿੰਗੇ ਲੱਗੇ ਟਮਾਟਰ?
ਸੱਠ ਰੁਪਏ।
ਸੱਠ ਰੁਪਏ ਲੱਗੇ, ਪਹਿਲਾਂ ਕੀ ਰੇਟ ਸੀ?
ਪਹਿਲਾਂ ਪੱਚੀ ਰੁਪਏ।
ਵੀਹ ਪੱਚੀ, ਫਿਰ ਇੱਕਦਮ ਹੀ ਡਬਲ ਤੋਂ ਵੱਧ ਹੋ ਗਿਆ ਰੇਟ।
ਹਾਂਜੀ।
ਤੇ ਹੋਰ ਵੀ ਸਬਜ਼ੀਆਂ ਮਹਿੰਗੀਆਂ ਹੋਈਆਂ ਨੇ।
ਹਜੇ ਹੋਰ ਲਈ ਨਹੀਂ ਅਸੀਂ।
ਹਾਂ, ਫਿਰ ਅਸਰ ਪਿਆ ਕਾਫੀ। ਹਾਂ, ਪਹਿਲਾਂ ਯਾਨੀ ਕਿ ਕਿਲੋਆਂ ਦੇ ਹਿਸਾਬ ਨਾਲ ਜਾਂਦੀ ਸੀ, ਹੁਣ ਉਹੀ ਕੁਆਂਟੀਟੀ ਘਟਾਤੀ ਹੋਣੀ।
ਨਹੀਂ ਨਹੀਂ, ਦੋ ਕਿੱਲੋ ਹੀ ਲਏ ਅਸੀਂ।
ਬਾਕੀ ਇਹ ਗੱਲ ਸਹੀ ਹੈ ਕਿ ਜਿਹੜੇ ਸਬਜ਼ੀਆਂ ਦੇ, ਚਲੋ ਗੱਲ ਖੈਰ ਇੱਕ ਪਾਸੇ ਹੈ, ਪਰ ਜਿਹੜੇ ਕਿ ਇੱਥੇ ਫਰੂਟ ਦੀ ਗੱਲ ਕਰੀਏ ਤਾਂ ਫਰੂਟ ਵੀ ਜਿਹੜੇ ਹੈਗੇ ਨੇ ਉਹਨਾਂ ਨੂੰ ਵੀ ਹੱਥ ਨਹੀਂ ਲੱਗਦੇ। ਆਪਾਂ ਗੱਲਬਾਤ ਕਰਦੇ ਹਾਂ। ਭਾਈ, ਆਮ ਕਾ ਕੀ ਰੇਟ ਹੈ?
हम तो ये हैं बाबू जी, हम तो।
ਕਿਆ ਰੇਟ ਕਿਆ ਹੈ?
ਵੇਚ ਰਹੇ ਸੌ ਰੁਪਏ ਕਿਲੋ।
ਸੌ ਰੁਪਏ ਕਿਲੋ। ਤੇ ਸੇਬ ਦਾ ਕੀ ਰੇਟ ਚੱਲ ਰਿਹਾ?
ਸੇਬ ਦੋ ਸੌ ਰੁਪਏ।
ਦੋ ਸੌ ਰੁਪਏ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਦਿਹਾੜੀਦਾਰ ਹੋਊਗਾ ਉਹ ਕਿਵੇਂ ਆਪਣਾ ਜਿਹੜਾ ਕਿ ਫਰੂਟ ਦਾ ਜ਼ਾਇਕਾ ਉਹ ਚੱਖ ਸਕੇਗਾ। ਅੰਬ ਜਿਹੜਾ ਕਿ ਆਮ ਤੀਹ ਤੋਂ ਚਾਲੀ ਰੁਪਏ ਕਿਲੋ ਵਿਕਦਾ ਸੀ, ਪੰਜਾਹ ਰੁਪਏ ਕਿਲੋ ਵਿਕਦਾ ਸੀ, ਕਈ ਜਗ੍ਹਾ ਦੇ ਉੱਪਰ ਜਿਹੜੇ ਅੰਬ ਦੇ ਰੇਟ ਹੈਗੇ ਨੇ ਉਹ ਸੌ ਰੁਪਏ ਤੋਂ ਸਵਾ ਸੌ ਰੁਪਏ ਤੱਕ ਪਹੁੰਚੇ ਹੋਏ ਹੈਗੇ ਨੇ। ਹੋਰ ਜਿਹੜੇ ਕਿ ਲੋਕ ਹੈਗੇ ਨੇ, ਕਿੰਨਾ ਕੁ ਜੀ ਮਹਿੰਗਾਈ ਵਧੀ ਹੈਗੀ ਸਬਜ਼ੀਆਂ ਤੇ?
ਪਿਆਜ਼ ਦੇ ਰੇਟ ਜ਼ਿਆਦਾ ਵਧ ਗਏ ਹੋਏ ਆ, ਕਿਉਂਕਿ ਬਰਸਾਤਾਂ ਅੱਗੇ ਆਉਣੀਆਂ, ਕੁਛ ਪਿਆਜ਼ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ ਅਤੇ ਬਾਕੀ ਸਬਜ਼ੀਆਂ ਦੇ ਵੀ ਰੇਟ ਬਹੁਤ ਵਧਾ ਰੱਖੇ ਹੋਏ ਆ ਕਾਫੀ ਹੁਣ ਤਾਂ।
ਅੱਛਾ ਜੀ, ਅੱਛਾ। ਹੂੰ ਸੋ ਬਰਸਾਤਾਂ ਦੀ ਆੜ ਦੇ ਵਿੱਚ ਕੀ ਲੱਗਦਾ ਕਿ ਜਮਾਖੋਰ ਜਿਹੜੇ ਹੈਗੇ ਨੇ ਮੁਨਾਫਾ ਕਮਾ ਰਹੇ ਨੇ?
ਪਿਆਜ਼ ਰੇਟ ਵੱਧ ਗਏ ਹੋਏ ਆ ਨਾ। ਕਿੰਨੇ ਰੇਟ ਵੱਧ ਗਏ ਪਹਿਲਾਂ ਪਿਆਜ਼ ਦੇ?
ਹੂੰ ਕੀ ਰੇਟ ਵਧੇ ਜੀ?
ਦੋ ਸੌ ਵੀਹ ਰੁਪਏ ਕਿੱਲੋ ਸੀ ਪਹਿਲਾਂ, ਨਹੀਂ, ਇੱਕ ਸੌ ਚਾਲੀ ਰੁਪਏ ਦੇ ਪੰਜ ਕਿੱਲੋ ਸੀਗੇ, ਹਨਾ?
ਹੁਣ ਕਿੰਨੇ?
ਅੱਛਾ,
ਹੁਣ ਅਸੀਂ ਹੁਣ ਲੈ ਕੇ ਆਏ।
ਹੁਣ ਹੈ ਹੁਣ ਹੈਗਾ ਦੋ ਸੌ ਚਾਲੀ ਰੁਪਏ ਕਿੱਲੋ।
ਹਾਂ, ਯਾਨੀ ਕਿ ਡਬਲ ਹੋ ਚੁੱਕਿਆ ਤਕਰੀਬਨ।
ਡਬਲ ਹੋ ਚੁੱਕਿਆ ਹੁਣ ਡਬਲ।
ਹਾਂ, ਤੇ ਟਮਾਟਰ ਵੀ ਲਾਲ ਕਰ ਰਿਹਾ ਚਿਹਰਾ ਫਿਰ।
ਟਮਾਟਰ ਦਾ ਰੇਟ ਹੁਣ ਦੇਖੋ ਅੱਸੀ ਰੁਪਏ ਹੋ ਜਾਊਗਾ, ਹੁਣ ਪੰਜਾਹ ਰੁਪਏ ਅੱਜ ਲੈ ਲਓ ਜਾ ਕੇ।
ਅੱਜ ਪੰਜਾਹ ਰੁਪਏ ਲੈ ਕੇ ਲੈ ਲਓ, ਚੱਲੋ ਵਧੀਆ ਹੈਗੀ। ਹਾਂ, ਇਹ ਗੱਲ ਸਹੀ ਹੈ ਕਿ ਜਿਵੇਂ ਜਿਵੇਂ ਅੱਗੇ ਦਿਨ ਆਉਣਗੇ, ਬਰਸਾਤਾਂ ਹੋਰ ਹੋਣਗੀਆਂ, ਮੌਨਸੂਨ ਆਏਗੀ, ਤਾਂ ਰੇਟ ਜ਼ਾਹਰ ਜੀ ਗੱਲ ਹੈ ਕਿ ਹੋਰ ਵਧਣ ਦੀ ਪੂਰੀ ਸੰਭਾਵਨਾ ਹੈਗੀ ਆ। ਹੋਰ ਜਿਹੜੇ ਕਿ ਲੋਕ ਹੈਗੇ ਨੇ, ਅੰਕਲ, ਕਿੰਨੇ ਕੁ ਮਹਿੰਗੀਆਂ ਹੋਣਗੀਆਂ ਸਬਜ਼ੀਆਂ ਜੀ?
ਸਬਜ਼ੀਆਂ ਤਾਂ ਮਹਿੰਗੀਆਂ ਤਾਂ ਹੈ ਹੀ ਆ ਜੀ।
ਹਾਂਜੀ, ਪਹਿਲਾਂ ਨਾਲੋਂ ਵੱਧ ਖਰਚ ਹੋ ਰਿਹਾ ਹੁਣ।
ਹਾਂ ਹਾਂ, ਪਹਿਲਾਂ ਨਾਲੋਂ ਵੱਧ ਖਰਚਾ ਹੋ ਰਿਹਾ।
ਹੂੰ ਇਹ ਕੀ ਲੱਗਦਾ ਹੈ ਕਿ ਕੀ ਵਜ੍ਹਾ ਹੋ ਸਕਦੀ ਹੈ, ਜਮਾਖੋਰੀ ਜਾਂ ਫਿਰ ਬਾਰਿਸ਼?
ਹਾਂਜੀ ਹਾਂ, ਬਾਰਿਸ਼ ਕਰਕੇ ਜ਼ਿਆਦਾ।
ਹਾਂ, ਉਹ ਆਪਾਂ ਆਮ ਲੋਕ ਸੋਚਦੇ ਨੇ ਕਿ ਬਾਰਿਸ਼ ਕਰਕੇ ਹੈਗਾ।
ਹਾਂ, ਬਾਰਿਸ਼, ਹਾਂ ਬਾਰਿਸ਼, ਪਰ ਜਮਾਖੋਰੀ ਜ਼ਿਆਦਾ ਕਰ ਲੈਂਦੇ ਆ ਤਾਂ ਕਰਕੇ
ਹੂੰ ਤਾਂ ਬਾਕੀ ਇਹ ਗੱਲ ਜੀ।
अभी टमाटर का रेट पूछा तो अभी कोई सेवेंटी दे रहा है, कोई सिक्सटी दे रहा है, ठीक है।
ਬਾਰਿਸ਼ਾਂ ਦੇ ਬਹਾਨੇ।
हाँ,
तो मीन्स पहले तो फिफ्टी दे रहे थे। हम तो हिमाचल से आए हैं, तो हम सोच रहे थे चंडीगढ़ में सब्जी थोड़ी सस्ती होगी, लेकिन चंडीगढ़ तो हिमाचल से भी आगे है।
ਹੂੰ ਅੱਛਾ ਅੱਛਾ, ਹੂੰ ਇਹ ਗੱਲ ਸਹੀ ਹੈ।
मीन यहाँ सेवेंटी रुपीज़ मिल रहा है टमाटर ना, and that too quality is not as good as Himachal में जो हमारे होता है।
ਹੂੰ ਜੀ, ਹੂੰ thank you.
Thank you sir.
ਸੋ ਜਿਸ ਤਰ੍ਹਾਂ ਦੇ ਨਾਲ ਟਮਾਟਰਾਂ ਨੇ ਲੋਕਾਂ ਦੇ ਚਿਹਰੇ ਲਾਲ ਕੀਤੇ ਹੋਏ ਨੇ ਕਿ ਲੋਕ ਹੈਗੇ ਨੇ ਕਿ ਆਪਣੀ ਪਾਕਟ ਦੇ ਉੱਪਰ ਜਿਹੜਾ ਕਿ ਇਸ ਨੂੰ ਬੋਝ ਦੱਸ ਰਹੇ ਹੈਗੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਚੰਡੀਗੜ੍ਹ ਗ੍ਰੀਨ ਮਾਰਕੀਟ ਦੀਆਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਸਬਜ਼ੀਆਂ ਦੇ ਰੇਟ ਵਧਣ ਕਰਕੇ ਜਿਹੜੇ ਕਿ ਲੋਕ ਹੈਗੇ ਨੇ ਉਹ ਘੱਟ ਹੀ ਸਬਜ਼ੀ ਖਰੀਦਣ ਨੂੰ ਤਵੱਜੋ ਦੇ ਰਹੇ ਨੇ। ਕਈ ਜਿਹੜੇ ਕਿ ਇੱਥੇ ਵਿਹਲੇ ਪਈ ਬੈਠੇ ਹੋਏ ਨੇ, ਗੱਲਬਾਤ ਕਰ ਰਹੇ ਹਾਂ। क्या रेट है जी घिया का?
पचास।
पचास रुपये। और भिंडी
भिंडी भी पचास।
और कद्दू का?
कद्दू चालीस।
ਹੂੰ ਦੇਖੋ ਕਿ ਵੀਹ ਤੋਂ ਤੀਹ ਰੁਪਏ ਵਾਲੀ ਜਿਹੜੀ ਘੀਆ ਹੈਗੀ ਉਹ ਪੰਜਾਹ ਰੁਪਏ ਤੱਕ, ਯਾਨੀ ਕਿ ਆਲਮੋਸਟ ਡਬਲ ਰੇਟ ਹੋ ਚੁੱਕਿਆ ਹੈ। ਸੋ ਬਰਸਾਤਾਂ ਨੂੰ ਜਿਹੜਾ ਕਿ ਇਸ ਦੀ ਮੁੱਖ ਵਜ੍ਹਾ ਦੱਸਿਆ ਜਾ ਰਿਹਾ ਹੈ, ਪਰ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਜਮਾਖੋਰ ਹੈਗੇ ਨੇ ਉਹ ਸਬਜ਼ੀਆਂ ਸਟੋਰ ਕਰਕੇ ਰੱਖ ਲੈਂਦੇ ਨੇ, ਇਹ ਵੀ ਇੱਕ ਵੱਡੀ ਵਜ੍ਹਾ। ਸੋ ਦੇਖਣਾ ਹੋਵੇਗਾ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਰੇਟ ਦਿਨ ਬ ਦਿਨ ਵੱਧਦੇ ਜਾਂਦੇ ਨੇ ਤਾਂ ਫਿਰ ਸਰਕਾਰ ਇਸ ਮਹਿੰਗਾਈ ਦੇ ਉੱਪਰ ਕਿਸ ਤਰ੍ਹਾਂ ਨਾਲ ਠੱਲ ਪਾਉਂਦੀ ਹੈ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard T V ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਮਿੰਦਰ, ਚੰਡੀਗੜ੍ਹ।